ਆਸ਼ਿਕਾ ਜੈਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਲਗਾਤਾਰ ਇੰਡੀਅਨ 에어 ਫੋਰਸ ਅਤੇ ਆਦਮੀ ਨਾਲ ਤਾਲਮੇਲ ਬਣਾਇਆ ਹੋਇਆ ਹੈ ਔਰ ਸਥਿਤੀ ਤੇ ਅਸੀਂ ਲਗਾਤਾਰ ਨਜ਼ਰ ਬਣਾਈ ਰੱਖੀ ਹੋਈ ਹੈ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹ ਰਹੀ ਹਾਂ ਤੇ ਤੁਹਾਨੂੰ ਅਪੀਲ ਕਰਨਾ ਚਾਹ ਰਹੀ ਹਾਂ ਕਿ ਅਸੀਂ ਦਿਨ ਵੇਲੇ ਵੀ ਥੋੜੇ ਜਿਹੇ ਇਤਿਹਾਸ ਵਰਤੀਏ ਜਿਵੇਂ ਕਿ ਜਿੱਥੇ ਜਾਣਾ ਜ਼ਰੂਰੀ ਨਹੀਂ ਹੈ ਅਸੀਂ ਬਾਹਰ ਜਾਣਾ ਅਵੋਇਡ करिए ਜਿਆਦਾ ਤੋਂ ਜਿਆਦਾ ਹੋ ਸਕੇ ਤਾਂ ਇਨਡੋਰ ਰਹੀਏ ਆਪਣੇ ਘਰੇ ਰਹੀਏ ਗਲਾਸ ਦੀ ਵਿੰਡੋਜ਼ ਕੰਚ ਦੇ ਖਿੜਕੀਆਂ ਤੋਂ ਜਿੰਨਾ ਹੋ ਸਕੇ ਦੂਰ ਰਹੀਏ ਔਰ ਸਾਮਾਨਯ ਸਹਾਲਾਤ ਦੇ ਵਿੱਚ ਵੀ ਇਹ ਇਤਿਹਤ ਵਰਤੀ ਇਸ ਦੇ ਨਾਲ ਹੀ ਜਿਹੜੇ ਫੰਕਸ਼ਨਸ ਜਾਂ ਗੈਦਰਿੰਗਸ ਕੰਗਰੀਗੇਸ਼ਨਸ ਭਾਵੇਂ ਉਹ ਸੋਸ਼ਲ ਫੰਕਸ਼ਨਸ ਹੈ ਜਾਂ ਕੋਈ ਰਿਲੀਜੀਅਸ ਗੈਦਰਿੰਗਸ ਹੈ ਉਹਨਾਂ ਨੂੰ ਵੀ ਜਿੱਥੇ ਤੱਕ ਹੋ ਸਕੇ ਅਵੋਇਡ ਕਰੀਏ ਜਾਂ ਛੋਟਾ ਕਰੀਏ ਤਾਂ ਕਿ ਕਿਸੇ ਤਰ੍ਹਾਂ ਦਾ ਇਕੱਠ ਮੈਕਸਿਮਮ ਅਵੋਇਡ ਕੀਤਾ ਜਾ ਸਕੇ ਜਿਵੇਂ ਅਸੀਂ ਰਾਤ ਨੂੰ ਕੱਲ ਰਾਤ ਦੇਖਿਆ ਅਸੀਂ ਇੰਡੀਅਨ 에ਅਰ ਫੋਰਸ ਦੇ ਇੰਡੀਕੇਸ਼ਨ ਤੇ ਇੱਕ ਬਲੈਕਆਊਟ ਵੀ ਅਨਾਉਂਸ ਕੀਤਾ ਸੀ ਉਦੋਂ ਜਿਹੜੇ ਫੰਕਸ਼ਨਸ ਚੱਲਦੇ ਸੀ ਉਹਨਾਂ ਨੂੰ ਜੇ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਅਸੀਂ ਮੈਰਿਜ ਪੈਲੈਸਸ ਨੂੰ ਹੋਟੈਲਸ ਨੂੰ ਬੈਂਕਕਟ ਹਾਲਸ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੀ ਬੁਕਿੰਗਸ ਤੇ ਉਹਨਾਂ ਦੇ ਜਿਹੜੇ ਮਾਲਕ ਹਨ ਉਹ ਆਪਦੇ ਕਸਟਮਰਸ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਵੀ ਅਵੇਅਰ ਕਰਨ ਜਾਗਰੂਕ ਕਰਨ ਕਿ ਜਿੱਥੇ ਤੱਕ ਹੋ ਸਕੇ ਗੈਦਰਿੰਗ ਨੂੰ ਅਵੋਇਡ ਕੀਤਾ ਜਾਵੇ ਜਾਂ ਛੋਟਾ ਕੀਤਾ ਜਾਵੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦੀ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਉਹ ਮੁਸ਼ਤੇ ਹੈ ਦੇ ਅਸੀਂ ਪੂਰੀ ਤਰ੍ਹਾਂ ਨਾਲ ਤਿਆਰੀ ਕਰ ਰਹੇ ਹਾਂ ਕਿਸੇ ਤਰ੍ਹਾਂ ਦੀ ਰਾਸ਼ਨ ਜਾਂ ਗੈਸ ਅ ਰਸੋਈ ਦੀ ਗੈਸ ਜਾਂ ਹੋਰ ਕਿਸੇ ਤਰ੍ਹਾਂ ਦੇ ਸਮਾਨ ਦੀ ਕਿਸੇ ਤਰ੍ਹਾਂ ਦੀ ਸ਼ਾਰਟੇਜ ਸਾਡੇ ਕੋਲ ਨਹੀਂ ਹੈ ਤਾਂ ਕੋਈ ਪੈਨਿਕ ਜਾਂ ਘਬਰਾਉਣ ਵਾਲੀ ਗੱਲ ਵੀ ਹੈ ਨਹੀਂ ਲੇਕਿਨ ਐਟ ਦ ਸੇਮ ਟਾਈਮ ਪ੍ਰੈਪਰੇਸ਼ਨ ਕਰਨ ਲਈ ਅਸੀਂ ਸਿਵਲ ਡਿਫੈਂਸ ਦੀ એનਰੋਲਮੈਂਟ ਹਰ ਐਸ ਡੀ ਐਮ ਦਫਤਰ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ ਤਾਂ ਨੂੰ ਬਹੁਤ ਛੇਤੀ ਅਸੀਂ ਐਸਡੀਐਮ ਲੈਵਲ ਤੇ ਐਡਰੈਸ ਅਤੇ ਫੋਨ ਨੰਬਰ ਜੀ ਤੁਹਾਡੇ ਨਾਲ ਸਾਂਝੇ ਕਰਾਂਗੇ ਜਿੱਥੇ ਐਨਜੀਓ ਸਿਵਲ ਸੁਸਾਇਟੀ ਮੈਂਬਰਸ ਐਨਸੀਸੀ ਕਾਲਜ ਤੇ ਸਕੂਲਾਂ ਦੇ ਬੱਚੇ ਜਾ ਕੇ ਆਪੀ ਐਨਰੋਲਮੈਂਟ ਕਰਕੇ ਵਕ ਵਕ ਤਰ੍ਹਾਂ ਦੀਆਂ ਸਰਵਿਸਿਜ਼ ਦੀਆਂ ਟ੍ਰੇਨਿੰਗ ਵੀ ਲੈ ਸਕਦੇ ਆ ਤਾਂ ਕਿ ਅਸੀਂ ਹੋਰ ਬਿਹਤਰ ਤਰੀਕੇ ਨਾਲ ਤਿਆਰ ਹੋਈਏ ਤਾਂ ਕਿ ਵੀ ਕਿਸੇ ਵੀ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰ ਸਕੀਏ फिर एक बार जिला प्रशासन का हमेशा साथ देने बहुत बहुत धन्यवाद और अगे भी इस तरह के साथ उम्मीद करते धन्यवाद जय हिंद